ਸਰੂਪ ਰਾਣੀ ਸਰਕਾਰੀ ਮਹਿਲਾ ਕਾਲਜ ਅੰਮ੍ਰਿਤਸਰ ਵੱਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਪਿਛਲੇ ਦਿਨੀ ਆਯੋਜਿਤ ਹੋਏ ਯੂਥ ਫੈਸਟੀਵਲ ਜ਼ੋਨ ਏ ਵਿੱਚ ਓਵਰਆਲ ਚੈਂਪੀਅਨ ਟਰਾਫੀ ਜਿੱਤੀ ਹੈ। ਇਸ ਟਰਾਫੀ ਦਾ ਕਾਲਜ ਪੁੱਜਣ ਤੇ ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ, ਸਟਾਫ ਮੈਂਬਰਾਂ ਅਤੇ ਕਾਲਜ ਦੇ ਵਿਦਿਆਰਥਣਾਂ ਵੱਲੋਂ ਖੁਸ਼ੀ ਮਨਾਈ ਗਈ। ਉਹਨਾਂ ਇਸ ਟਰਾਫੀ ਦਾ ਕਾਲਜ ਪੁੱਜਣ ਤੇ ਜ਼ੋਰਦਾਰ ਸਵਾਗਤ ਕਰਦਿਆਂ ਆਪਣੀ ਖੁਸ਼ੀ ਜ਼ਾਹਿਰ ਕੀਤੀ। ਇਸ ਮੌਕੇ ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਕਾਲਜ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਪਿਛਲੇ ਕਈ ਸਾਲਾਂ ਤੋਂ ਜ਼ੋਨਲ ਯੂਥ ਫੈਸਟੀਵਲ ਵਿੱਚ ਸਰੂਪ ਰਾਣੀ ਸਰਕਾਰੀ ਮਹਿਲਾ ਕਾਲਜ ਦੀਆਂ ਵਿਦਿਆਰਥਣਾਂ ਵੱਲੋਂ ਆਪਣੀ ਵਧੀਆ ਪਰਫਾਰਮੈਂਸ ਦੇ ਦਮ ਤੇ ਇਹ ਟਰਾਫੀ ਹਾਸਲ ਕੀਤੀ ਜਾ ਰਹੀ ਹੈ। ਉਹਨਾਂ ਇਸ ਜਿੱਤ ਦਾ ਸਾਰਾ ਸਿਹਰਾ ਕਾਲਜ ਦੇ ਸਟਾਫ ਮੈਂਬਰਸ ਅਤੇ ਵਿਦਿਆਰਥਣਾਂ ਨੂੰ ਦਿੱਤਾ। ਉਹਨਾਂ ਕਿਹਾ ਕਿ ਇਸ ਪ੍ਰਾਪਤੀ ਨਾਲ ਵਿਦਿਆਰਥਣਾਂ ਵਿੱਚ ਬਹੁਤ ਉਤਸ਼ਾਹ ਹੈ ਅਤੇ ਉਹ ਅੱਗੋਂ ਵੀ ਪੜ੍ਹਾਈ ਦੇ ਨਾਲ-ਨਾਲ ਇਹੋ ਜਿਹੀਆਂ ਅਚੀਵਮੈਂਟਸ ਦੇ ਵਿੱਚ ਆਪਣਾ ਅਤੇ ਆਪਣੇ ਕਾਲਜ ਦਾ ਨਾਮ ਰੋਸ਼ਨ ਕਰਨਗੀਆਂ। ਉਹਨਾਂ ਕਾਲਜ ਦੇ ਸਟਾਫ ਮੈਂਬਰਸ ਅਤੇ ਵਿਦਿਆਰਥਣਾਂ ਨੂੰ ਇਸ ਪ੍ਰਾਪਤੀ ਲਈ ਵਧਾਈ ਦਿੱਤੀ ਅਤੇ ਵਿਦਿਆਰਥਣਾਂ ਦੇ ਸੁਨਹਿਰੀ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਮੌਕੇ ਕਾਲਜ ਕੌਂਸਲ ਅਤੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਉਸ ਰਹਿਨੁਮਾਈ ਨੂੰ ਫੋਲੋ ਕਰਦੇ ਆ ਤੇ ਉਹਨੂੰ ਆਪਣੇ ਦਿਲ ਨਾਲ ਕਰਦੇ ਆ ਤੇ ਪ੍ਰਾਈਜ਼ ਆਪਣੇ ਆਪ ਹੀ ਪਿੱਛੇ ਆਂਦਾ, ਠੀਕ ਹੈ? ਸੋ ਜੋ ਵੀ ਕੰਮ ਕਰੀਏ ਅਸੀਂ, ਉਹ ਆਪਣੇ ਦਿਲ ਨਾਲ ਕਰੀਏ ਤੇ ਇੱਕ ਅਸੀਂ ਲੱਭੀਏ ਕਿ ਜਿਹੜਾ ਸਾਨੂੰ ਸਿਖਾ ਰਿਹਾ ਹੈ ਕਿ ਉਹ ਸਹੀ ਬੰਦਾ ਹੈ, ਸਹੀ ਸਿਖਾ ਰਿਹਾ ਹੈ, ਤੇ ਜੇ ਸਹੀ ਸਿਖਾ ਰਿਹਾ ਤੇ ਫਿਰ ਅਸੀਂ ਸਹੀ ਤਰੀਕੇ ਨਾਲ ਉਹਦੇ ਨਾਲ ਚੱਲਣਾ, ਜੋ ਉਹ ਕਹਿੰਦੇ ਆ ਉਹਦੇ ਨਾਲ ਚੱਲਣਾ। Success will follow us. ਹਾਂ, ਸੋ ਸਕਸੈਸ ਜਿਹੜੇ ਆ is nothing. ਅਸੀਂ ਉਹ ਸਿਰਫ ਇੱਕ ਡਾਇਰੈਕਸ਼ਨ ਵਿੱਚ ਇੱਕ ਜਗ੍ਹਾ ਤੇ ਮਿਹਨਤ ਅੰਡਰ ਗਾਈਡੈਂਸ ਕਰਦੇ ਆ। ਜਦੋਂ ਹਾਰਡ ਵਰਕ ਕਰਦੇ ਆ, ਤੁਸੀਂ ਦੇਖੋ ਕਿੰਨਾ ਤੁਸੀਂ ਮਿਹਨਤ ਕੀਤੀ, ਕੀਤੀ ਕਿ ਨਹੀਂ ਕੀਤੀ? ਸੋ ਜਿਹੜੀ ਦਿਨ ਰਾਤ ਤੁਸੀਂ ਮਿਹਨਤ ਕੀਤੀ, ਉਹਦਾ ਰਿਜ਼ਲਟ ਆਇਆ? ਹੁਣ ਅਸੀਂ ਆਪਣੇ ਦਿਲ 'ਚ ਇਹ ਦੇਖਣਾ ਹੈ ਕਿ ਜਿਹੜੀ ਵੀ ਚੀਜ਼ ਅਸੀਂ ਦਿਲ ਨਾਲ ਕੀਤੀ, ਉਹਦੇ ਤੇ ਮਿਹਨਤ ਕੀਤੀ, ਉਹਦਾ ਰਿਜ਼ਲਟ ਹਮੇਸ਼ਾ ਹੀ ਆਇਆ ਹੈ। ਮੈਂ ਹਰ ਵਾਰੀ ਤੁਹਾਨੂੰ ਵੀ ਦੱਸ, ਓਵਰਆਲ ਓਵਰਆਲ ਚੈਂਪੀਅਨ ਦੇ ਵਿੱਚ ਜਦੋਂ ਉਸ ਜ਼ੋਨ ਵਿੱਚ ਅਸੀਂ ਸਾਰੇ ਹੀ ਇਸ ਜਦੋਂ ਅਸੀਂ ਸਾਰੇ ਰਲ ਕੇ ਕੰਮ ਕਰਦੇ ਹਾਂ ਤੇ ਫਿਰ।
ਅਸੀਂ ਸਰੂਪ ਰਾਣੀ ਗਵਰਨਮੈਂਟ ਕਾਲਜ ਨੇ ਜ਼ੋਨਲ ਯੂਥ ਫੈਸਟੀਵਲ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਕਰਵਾਇਆ ਗਿਆ, ਤਿੰਨ ਤਰੀਕ ਤਿੰਨ ਤਰੀਕ ਤੋਂ ਲੈ ਕੇ ਪੰਜ ਅਗਸਤ ਅਕਤੂਬਰ ਤੱਕ ਕਰਵਾਇਆ ਗਿਆ। ਉਹਦੇ ਵਿੱਚ ਅਸੀਂ ਸਾਰਿਆਂ ਨੇ ਪਾਰਟੀਸਪੇਟ ਕੀਤਾ, ਸਾਡੇ ਟੀਮਸ ਗਈਆਂ। ਉਹਦੇ ਵਿੱਚ ਅਸੀਂ ਓਵਰਆਲ ਫਸਟ ਚੈਂਪੀਅਨਸ਼ਿਪ ਦਾ ਅਸੀਂ ਲੈ ਕੇ ਆਏ ਹਾਂ ਟਰੋਫੀ। ਇਹਦੇ ਵਿੱਚ ਮੇਰੇ ਸਾਰਾ ਸਟਾਫ, ਸਟੂਡੈਂਟਸ, ਇਹਨਾਂ ਦੀ ਅਣਥੱਕ ਮਿਹਨਤ ਹੈਗੀ ਆ, ਜਿਹੜੀ ਇੰਨੀ ਮਿਹਨਤ ਲਗਾ ਕੇ ਇਹਨਾਂ ਨੇ ਦਿਨ ਰਾਤ ਕਰਕੇ ਬੱਚਿਆਂ ਨੇ ਨੇ ਪਰਫੋਰਮੈਂਸ ਦਿੱਤੀ। ਸਾਡੇ ਕੋਲ ਅਠਾਰਾਂ ਫਸਟ ਪ੍ਰਾਈਜ਼ ਆਏ ਆ ਅਤੇ ਉਹਦੇ ਕਰਕੇ ਸਾਨੂੰ ਓਵਰਆਲ ਚੈਂਪੀਅਨਸ਼ਿਪ ਮਿਲੀ ਆ। ਅੱਜ ਸਾਡੇ ਲਈ ਇਹ ਬੜੀ ਮਾਣ ਦੀ ਗੱਲ ਆ ਔਰ ਮੇਰੇ ਬੱਚੇ ਜਿਹੜੇ ਵਿਦਿਆਰਥੀ ਅਤੇ ਟੀਚਰ ਸਾਹਿਬਾਨ ਆ, ਇਹਨਾਂ ਇਹ ਬਹੁਤ ਮਿਹਨਤ ਕਰਕੇ ਇਹ ਸਾਰੀ ਜਿਹੜੀ ਆ ਅਚੀਵਮੈਂਟ ਹੋਈ ਆ ਸਾਡੀ। ਹਾਂ, ਇਹ ਉਹਨਾਂ ਦਾ ਬਹੁਤ ਉਤਸ਼ਾਹ ਵੀ ਵੱਧਦਾ ਹੈ ਕਿ ਅਸੀਂ ਜੋ ਪੁਰਾਣੀ ਸਾਡੀ ਕਾਲਜ ਵਿੱਚ ਅਸੀਂ ਓਵਰਆਲ ਚੈਂਪੀਅਨਸ਼ਿਪ ਲੈ ਕੇ ਆਏ ਹਾਂ, ਅਗਲੇ ਵੀ ਆਉਣ ਵਾਲੇ ਸਮੇਂ ਵਿੱਚ ਉਹ ਚੈਂਪੀਅਨਸ਼ਿਪ ਲੈ ਕੇ ਆਉਣ। ਇੱਕ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਅਸੀਂ ਹਰ ਪੱਖੋਂ ਸਰਵਪੱਖੀ ਵਿਕਾਸ ਕਰਦੇ ਹਾਂ ਬੱਚਿਆਂ ਦਾ, ਹੋਲਿਸਟਿਕ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਅਤੇ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਕਲਚਰਲ ਵੀ ਇੱਕ ਐਕਟੀਵਿਟੀ ਹੈਗੀ ਆ ਜਿਹਦੇ ਵਿੱਚ ਬੱਚੇ ਗਰੋ ਕਰਨ, ਉਹਨਾਂ ਨੂੰ ਇਹ ਵੀ ਹੈ ਸਾਰਾ ਕੁਛ ਐਕਸਪੋਜਰ ਮਿਲੇ, ਉਹਨਾਂ ਨੂੰ ਸਟੇਜ 'ਤੇ ਕੰਮ ਕਰਨ ਦਾ ਮਿਲੇ ਅਤੇ ਸਾਨੂੰ ਇਹ ਸਾਰੇ ਨਾਲ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਹੋ ਕੇ ਇਹ ਆਪਣੇ ਸਾਰੇ ਜੀਵਨ ਵਿੱਚ ਸਕਸੈਸਫੁਲ ਹੋ ਕੇ ਸ਼ਾਈਨ ਕਰਨ, ਇਹੀ ਸਾਡੀ ਪ੍ਰਾਪਤੀ ਹੈਗੀ।
ਜ਼ੋਨਲ ਯੂਥ ਫੈਸਟੀਵਲ ਦੇ ਵਿੱਚ ਸਰੂਪ ਰਾਣੀ ਸਰਕਾਰੀ ਕਾਲਜ ਨੇ ਓਵਰਆਲ ਚੈਂਪੀਅਨਸ਼ਿਪ ਜਿਹੜੀ ਟਰੋਫੀ ਹੈ, ਉਹ ਹਾਸਲ ਕੀਤੀ ਹੈ ਔਰ ਇਹਦੇ ਵਿੱਚ ਵਿਦਿਆਰਥੀਆਂ ਤੇ ਦੀ ਬਹੁਤ ਮਿਹਨਤ ਲੱਗੀ, ਸਦਕਾ ਜਿਹੜਾ ਆ, ਮਤਲਬ ਉਹ ਜੀ ਜਾਨ ਨਾਲ ਵਿਦਿਆਰਥੀਆਂ ਨੇ ਬਹੁਤ ਮਿਹਨਤ ਕੀਤੀ। ਉਹਨਾਂ ਨਾਲ ਜੁੜੇ ਹੋਏ ਜਿਹੜੇ ਟੀਚਰ ਇੰਚਾਰਜਿਸ ਜਿਹੜੇ ਸਾਰੇ ਨਾਲ ਜੁੜੇ ਹੋਏ ਸੀ, ਉਹਨਾਂ ਦਾ ਵੀ ਬਹੁਤ ਸ ਸਹਿਯੋਗ ਰਿਹਾ। ਔਰ ਇਹਦਾ ਮੈਂ ਇਹ ਜ਼ਰੂਰ ਕਹਾਂਗੀ ਕਿ ਜਿਹੜਾ ਸਾਰਾ ਸਿਹਰਾ ਜਿਹੜਾ ਆ, ਅੱਜ ਜੋ ਅਸੀਂ ਇਹ ਮੁਕਾਮ ਹਾਸਿਲ ਕੀਤਾ ਆ, ਇਹ ਸਾਡੇ ਕਾਲਜ ਦੇ principal madam professor doctor Daljit Kaur ji ਨੂੰ ਜਾਂਦਾ ਆ। ਉਹਨਾਂ ਦੀ ਜਿਹੜੀ ਰਾਹਨੁਮਾਈ ਜਿਹੜੀ ਆ, ਉਹ ਹਮੇਸ਼ਾ ਹੀ ਸਾਨੂੰ ਸਾਨੂੰ ਮਿਲਦੀ ਰਹਿੰਦੀ ਆ। ਉਹਨਾਂ ਦਾ ਸਹਿਯੋਗ ਹੈ, ਵਿਦਿਆਰਥੀਆਂ ਨੂੰ ਜਿਹੜੀ ਸੇਧ ਦਿੰਦੇ ਹੈ, ਉਹ ਜਿਹੜਾ ਸਾਰਾ ਸਦਕਾ ਹੈ, ਮੈਂ ਇਹੀ ਕਹਾਂਗੀ ਕਿ ਮੈਡਮ ਪ੍ਰਿੰਸੀਪਲ ਨੂੰ ਜਾਂਦਾ ਹੈ ਜੀ।
ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਜੀ ਦੀ ਰਹਿਨੁਮਾਈ ਹੇਠ ਚੱਲ ਰਹੇ ਸਰੂਪ ਰਾਣੀ ਸਰਕਾਰੀ ਕਾਲਜ ਵੱਲੋਂ ਫਿਰ ਜ਼ੋਨਲ ਯੁਵਕ ਮੇਲੇ ਦੌਰਾਨ ਓਵਰਆਲ ਟਰੋਫੀ ਜਿਹੜੀ ਹੈ, ਉਹਦੇ ਉੱਤੇ ਅਸੀਂ ਫਿਰ ਕਬਜ਼ਾ ਕੀਤਾ ਹੈ ਔਰ ਇਹ ਸਾਰਾ ਜਿਹੜਾ ਸਿਹਰਾ ਹੈਗਾ ਹੈ, ਸਾਡੀ ਅਧਿਆਪਕਾਂ ਦੀ ਅਣਥੱਕ ਮਿਹਨਤ ਔਰ ਪ੍ਰਿੰਸੀਪਲ ਹੋਰਾਂ ਦੀ ਯੋਗ ਅਦ ਅਗਵਾਈ ਅਧੀਨ ਹੀ ਜਿਹੜਾ ਹੈ ਸਫਲ ਹੋ ਸਕੇ ਹਾਂ ਅਸੀਂ। ਅਤੇ ਇਸ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਸਾਡੀਆਂ ਜਿਹੜੀਆਂ ਤੇਈ ਜਿਹੜੇ ਸੀ ਕਾਲਜ ਸੀਗੇ ਔਰ ਉਹਦੇ ਵਿੱਚੋਂ ਅਸੀਂ ਕੰਪੀਟ ਕੀਤਾ ਹੈ। ਅਠਾਰਾਂ ਜਿਹੜੀਆਂ ਸਾਡੀਆਂ ਬੱਤੀ ਆਈਟਮ ਅਸੀਂ ਲੈ ਕੇ ਗਏ ਸੀ, ਅਠਾਰਾਂ ਦੇ ਵਿੱਚੋਂ ਅਸੀਂ ਫਸਟ ਡਿਵੀਜ਼ਨ ਹਾਸਲ ਕੀਤੀ, ਸੱਤ ਦੇ ਵਿੱਚੋਂ ਅਸੀਂ ਸੈਕਿੰਡ ਅਤੇ ਤਿੰਨ ਦੇ ਵਿੱਚੋਂ ਅਸੀਂ ਥਰਡ ਡਿਵੀਜ਼ਨ ਜਿਹੜੀ ਆ ਹਾਸਲ ਕੀਤੀ। ਔਰ ਸੈਕ ਅਸੀਂ ਬਹੁਤ ਵੱਡੇ ਜਿਹੜੇ ਵ ਫਰਕ ਦੇ ਨਾਲ ਅਸੀਂ ਜੇਤੂ ਰਹੇ ਹਾਂ। ਔਰ ਇੱਕ ਵਾਰ ਫਿਰ ਅਸੀਂ ਆਪਣੇ ਮੈਮ ਪ੍ਰਿੰਸੀਪਲ ਹੋਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਯੋਗ ਅਗਵਾਈ ਦਿੰਦੇ ਨੇ ਅਤੇ ਅਸੀਂ ਹਰ ਆਪਣੇ ਜਿਹੜੇ ਸਾਡੇ ਇਸ ਕਾਲਜ ਦਾ ਮਕਸਦ ਹੀ ਇਹ ਹੈ ਕਿ ਅਸੀਂ ਬੱਚਿਆਂ ਨੂੰ ਹਰ ਤਰ੍ਹਾਂ ਦੀ ਜਿਹੜੀ ਹੈ, ਭਾਵੇਂ ਉਹ ਸੱਭਿਆਚਾਰਕ ਪ੍ਰਫੁੱਲਤਾ ਹੋਵੇ, ਭਾਵੇਂ ਅਕੈਡਮਿਕ ਹੋਵੇ, ਉਹਨਾਂ ਨੂੰ ਯੋਗ ਬਣਾ ਸਕੀਏ ਕਿ ਉਹ ਆਪਣੇ ਹਰ ਖੇਤਰ ਦੇ ਵਿੱਚ ਮੱਲਾਂ ਮਾਰਨ। ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਤੁਸੀਂ ਵੇਖੋ ਨਾ, ਕਾਲਜ ਦਾ ਨਾਮ ਜਿਹੜਾ ਉਹ ਟਰੈਵਲ ਕਰਦਾ ਆ, ਜਿੰਨੇ ਉੱਥੇ ਜਾਂਦੇ ਆ, ਅਸੀਂ ਜਾਂਦੇ ਹਾਂ, ਫਿਰ ਜਿਵੇਂ ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ, ਅਖਬਾਰਾਂ ਦੇ ਰਾਹੀਂ, ਔਰ ਸਰੂਪ ਰਾਣੀ ਗਵਰਮੈਂਟ ਕਾਲਜ ਦਾ ਨਾਮ ਜਿਹੜਾ ਹੈ ਉਹ ਟਰੈਵਲ ਕਰਦਾ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਇਹ ਕਾਲਜ ਜਿਹੜਾ ਹੈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ।